ਅਜਮੈਂ ਸਾਰੀ ਆਪਣੀ ਟੀਮ ਨਾਲ ਡਿਸਟ੍ਰਿਕਟ ਫਾਟਨ ਦਾ ਅਸੀਂ ਇਥੇ ਬੋਰ ਆਏ ਹੋਏ ਆਂ ਸੀ ਫਾਰਮ ਦੇ ਇਥੋਂ ਦੇ ਜਿਵੇਂ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਸ਼ੁਰੂ ਹੋਈ ਹੈ ਵਾਰਿੰਗ ਇਸ ਡਰਗਸ ਉਹਦਾ ਜਗ੍ਹਾ ਦੇਣਾ ਹੈਗਾ ਅਸੀਂ ਕੀਤਾ ਇਥੋਂ ਦੇ ਬੋਟ ਸਿੰਘ ਨਾਮ ਦਾ ਸਮੱਗਲਰ ਜਿਹੜਾ ਬਹੁਤ ਹੀ ਕਾਫੀ ਪੁਰਾਣੇ ਸਮੇਂ ਤੋਂ ਸਮੱਗਲਿੰਗ ਕਰ ਰਿਹਾ ਘੱਟੋ ਘੱਟ 20 ਕੇਸ ਹੋ ਗਏ ਉੱਤੇ ਚੱਲ ਰਹੇ ਆ ਤੇ ਹੁਣ ਵੀ ਉਹ ਜਿਹੜਾ ਹੈਗਾ ਪਿੱਛੇ ਪਿੱਛਾ ਹੋ ਕੇ ਜੇਲ੍ਹ 'ਚ ਹੈਗਾ ਇਹਦੇ ਪਰਿਵਾਰ ਦੇ ਜਿਹੜੇ ਹੈਗੇ ਆ ਕੋਈ ਉਹਦੇ ਬੱਚੇ ਉਹ ਵੀ ਜਿਹੜੇ ਹੈਗੇ ਆ ਇਸ ਦੇ ਵਿੱਚ ਲੱਗੇ ਹੋਏ ਨੇ ਹੁਣ ਇਹਨਾਂ ਦਾ ਜਿਹੜਾ ਹੈਗਾ ਉਹ ਉਹਨਾਂ ਦਾ ਜਿਹੜਾ ਹੈਗਾ ਇਥੋਂ ਦਾ ਉਹਨਾਂ ਨੇ ਆਪਣੇ ਜਿਹੜੇ ਹੈਗੇ ਆ ਨਸ਼ੇ ਵੇਚ ਕੇ ਪੰਜਾਬ ਦੀ ਜਵਾਨੀ ਖਰਾਬ ਕਰ ਰਹੀ ਹੈ ਤੇ ਅੱਜ ਜਿਹੜਾ ਹੈਗਾ ਅਸੀਂ ਬਕਾਇਦਾ ਆਰਡਰ ਲਾਇਕੀ ਸਰਕਾਰ ਤੋਂ ਜਿਹੜਾ ਹੈਗਾ ਉਹਨਾਂ ਦਾ ਕਰਜ਼ਾ ਹੈਗਾ ਉਹ ਤੋਆਇਆ ਜਾ ਰਿਹਾ ਇਹ ਮੁਹਿੰਮ ਜਿਹੜੀ ਸਾਰੇ ਪੰਜਾਬ 'ਚ ਚੱਲ ਰਹੀ ਹੈ ਕਿ ਇਸੇ ਤਰ੍ਹਾਂ ਅਸੀਂ ਵੀ ਜਿਹੜਾ ਹੈਗਾ ਇਹ ਅੱਜ ਇੱਥੇ ਹੋਰ ਹਰੇਕ ਟੀਮ ਨਾਲ ਮਿਲ ਕੇ ਜਿਹੜਾ ਅਸੀਂ ਇਹ ਡੋਜ਼ਰ ਚਲਾ ਕੇ ਜਿਹੜਾ ਹੈਗਾ ਉਹਦਾ ਅ ਕਰਨਿਤ ਹੋਇਆ ਗਿਆ ਹੈ ਜਿਹੜਾ ਕਿ ਇਲੈਗਲ ਦੇ ਇਹਦੀ ਮਾੜੀ ਕਮਾਈ ਦਾ ਬਣਾ ਹੋਇਆ ਹੈ ਸੋ ਬਾਕੀ ਅੱਗੇ ਤੋਂ ਵੀ ਅਸੀਂ ਇਹੀ ਜਿਦੀ ਸਾਡਾ ਜਾਰੀ ਰਹੂਗਾ ਜਿਹੜੇ ਵੀ ਸਮਗੁਲਰਸ ਹੈਗੇ ਆ ਚਾਹੇ ਉਹ ਜਿਹੜੇ ਖਾਸ ਕਰ ਜਿਹੜੇ ਵੱਡੇ ਸਮਲਰ ਰਿਲੇਸ਼ਨਸ਼ੀਪ एरिया ਨੇ ਜਿਨ੍ਹਾਂ ਨੇ ਕਾਫੀ ਐਸੇ ਜਿਹੜਾ ਪਰੇਸ਼ਾਨ ਕੀਤਾ ਰਿਹਾ ਤੇ ਸਾਰੇ ਜਿਹੜੇ ਸਾਡੇ ਸਰਪੰਚ ਪੰਚ ਸਭਾ ਸਾਰੇ ਲੋਕ ਜਿਹੜੇ ਨੇ ਇਕੱਠੇ ਆ ਕੇ ਉਹ ਕੇਸ ਜਿੱਦਾ ਸਾਥ ਦੇ ਰਹੇ ਹੈ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਮਿਲ ਜੁਲ ਕੇ ਜਿਹੜਾ ਹੈਗਾ ਆਪਾਂ ਜਿਹੜਾ ਇਹਗਾਸ ਕੀਤਾ ਇਹਨੂੰ ਜਿਹੜਾ ਹੈਗਾ ਜਿਹੜਾ ਇਹਦਾ ਨਸ਼ੇ ਨੂੰ ਜੜ ਤੋਂ ਖਤਮ ਕਰਾਂਗੇ ਜੀ